ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਤੇ ਫਿਰ ਇੱਕ ਨਵੀਂ ਖਬਰ ਲੈ ਕੇ ਹਾਜ਼ਰ ਹਾਂ ਬਾਈ ਜੀ। ਤੇ ਇੱਕ ਤੁਸੀਂ ਕਾਫੀ ਨਿਊਜ਼ ਵਾਇਰਲ, ਵੀਡੀਓ ਵੀ ਵਾਇਰਲ ਹੋਈਆਂ ਨੇਗੀਆਂ ਕਿ USA ਦੇ ਵਿੱਚ ਇੱਕ ਬਜ਼ੁਰਗ ਜੋ ਮਾਤਾ ਸੀਗੀ, ਤਕਰੀਬਨ 70 ਸਾਲ ਤੋਂ ਉੱਤੇ ਦੱਸੇ ਜਾ ਰਹੇ ਨੇਗੇ, ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਪਿਛਲੀ 8 ਸਤੰਬਰ ਨੂੰ। ਤੇ ਉਹਨਾਂ ਨੂੰ ਗ੍ਰਿਫਤਾਰ ਜਦੋਂ ਉਹ ਆਪਦੀ ਕਹਿ ਲਓ ਕਿ ICC ਵੱਲੋਂ ਹਰ 6ਵੇਂ ਮਹੀਨੇ ਹਾਜ਼ਰੀ ਲਵਾਉਣੀ ਪੈਂਦੀ ਆ, ਜਿਨ੍ਹਾਂ ਨੇ ਰਿਫਿਊਜੀਆਂ ਲਾਈਆਂ ਹੋਈਆਂ ਸੀ, ਕੇਸ ਚੱਲਦੇ ਨੇ। ਦੱਸਿਆ ਜਾ ਰਿਹਾ ਤਕਰੀਬਨ ਉਹ 30 ਸਾਲ ਪਹਿਲਾਂ ਗਈ ਸੀਗੀ ਤੇ 30 ਸਾਲ ਪਹਿਲਾਂ ਜਾਣ ਤੇ ਉਹਨੇ ਕੇਸ ਲਾਇਆ ਸੀਗਾ ਆਪਦਾ ਅਸਾਈਲਮ ਦਾ। ਚਲੋ ਕੋਈ ਵੀ ਕਿਸ ਤਰ੍ਹਾਂ ਦਾ ਕੇਸ ਲਾਤਾ ਅਸਾਈਲਮ ਦਾ, ਉਸ ਤੋਂ ਬਾਅਦ ਕੇਸ ਚੱਲੀ ਜਾਂਦਾ ਸੀ। ਕਹਿੰਦੇ 2005 ਦੇ ਵਿੱਚ 20 ਸਾਲਾਂ ਬਾਅਦ ਉਹਦਾ ਕੇਸ ਹਾਰ ਗਈ ਸੀ ਤੇ ਜੋ ਉੱਥੋਂ ਦਾ ਕੋਰਟ ਸੀਗਾ ਉਹਨੇ ਫੈਸਲਾ ਸੁਣਾਇਆ ਸੀਗਾ ਕਿ ਮਾਤਾ ਨੂੰ ਕਿ ਭਾਈ ਤੂੰ ਆਪਦੇ ਦੇਸ਼ ਚੱਲੀ ਜਾ, ਹਰਜੀਤ ਕੌਰ ਨੂੰ। ਤੇ ਉਸ ਤੋਂ ਬਾਅਦ ਉਹਨੇ ਅਪੀਲ ਕਰਤੀ, ਦੁਬਾਰੇ ਫੇਰ ਉਹਦੇ ਡਾਕੂਮੈਂਟ ਬਣ ਗਏ, ਲਾ ਲਓ ਵੀ ਪਰਮਿਟ ਵਗੈਰਾ ਆ ਗਿਆ ਤੇ ਉਹ ਰਹਿ ਰਹੀ ਸੀ। ਫੇਰ ਇੱਕ ਦੁਬਾਰਾ ਕਹਿੰਦੇ ਕੇਸ ਹਾਰ ਗਈ। ਇਸ ਵਾਰ 8 ਸਤੰਬਰ ਨੂੰ ਉਹਦੀ ਲਾ ਲਓ ਇੱਕ ਪੇਸ਼ੀ ਸੀ, ਹਾਜ਼ਰੀ ਲਵਾਉਣ ਜਾਂਦੀ ਸੀ। 6ਵੇਂ ਮਹੀਨੇ ਹਾਜ਼ਰੀ ਲਵਾਉਣੀ ਪੈਂਦੀ ਹੈ ਉਹਨਾਂ ਨੂੰ ਕਾਨੂੰਨ ਦੇ ਦਾਇਰੇ 'ਚ। ਤੇ ਕਹਿੰਦੇ ਵੀ ਸਹੀ ਆਪਦੀ ਜਗ੍ਹਾ ਸਹੀ ਸੀ, ਉਹ ਹਾਜ਼ਰੀ ਲਵਾਉਣ ਜਾਂਦੀ ਸੀ। ਜਦੋਂ ਗਈ ਤਾਂ ਉੱਥੇ ਅਰੈਸਟ ਕਰ ਲਿਆ ਉਹਨੂੰ, ਹਿਰਾਸਤ ਦੇ ਵਿੱਚ ਲੈ ਲਿਆ ਪੁਲਿਸ ਨੇ। ਉਸ ਤੋਂ ਬਾਅਦ ਉਹਨੂੰ ਜੇਲ੍ਹ ਤੋਰਿਆ ਗਿਆ ਤੇ ਉਹਦੀ ਫੈਮਿਲੀ ਮੈਂਬਰਾਂ ਨੇ ਪੁੱਛਗਿੱਛ ਕੀਤੀ ਤੇ ਕਿਹਾ ਭਾਈ ਇੱਦਾਂ ਕਿੱਦਾਂ ਲੈ ਸਕਦੇ ਹੋ, ਤਾਂ ਉਹਨਾਂ ਨੇ ਕੋਈ ਰਿਪਲਾਈ ਨਹੀਂ ਦਿੱਤਾ। ਤੇ ਉਸ ਤੋਂ ਬਾਅਦ ਕੁਝ ਅਫਸਰਾਂ ਨੇ ਦੱਸਿਆ ਕਿ ਇਹਦਾ ਜੋ ਕੋਰਟ ਦਾ ਫੈਸਲਾ ਸੀ, ਕੋਰਟ ਦੇ ਫੈਸਲੇ ਦੇ ਆਧਾਰ ਤੇ ਅਸੀਂ ਗ੍ਰਿਫਤਾਰ ਕੀਤੀ ਆ ਤੇ ਤਕਰੀਬਨ ਉੱਥੇ 10-12 ਦਿਨ ਗ੍ਰਿਫਤਾਰ ਰੱਖੀ ਆ। ਉਸ ਤੋਂ ਬਾਅਦ ਉੱਥੇ ਕਾਫੀ ਧਰਨੇ ਲਾਏ ਗਏ, ਲੋਕ ਨਿਰਾਸ਼ ਹੋਏ ਕਿ ਬਜ਼ੁਰਗ ਮਾਤਾ ਗਈ ਕਿ ਇਹਨੂੰ ਛੱਡਿਆ ਜਾਵੇ। ਚਲੋ ਲੋਕਾਂ ਨੂੰ ਹੁੰਦਾ ਸ਼ਾਇਦ ਧਰਨਿਆਂ ਦਾ ਪ੍ਰਭਾਵ ਪੈ ਕੇ ਬਜ਼ੁਰਗ ਮਾਤਾ ਛੱਡ ਦੇਣਗੇ, ਪਰ ਉਸ ਤੋਂ ਬਾਅਦ ਨਵੀਂ ਖਬਰ ਇਹੀ ਆਈ ਆ ਕਿ ਪਿਛਲੀ ਆ 24 ਸਤੰਬਰ ਨੂੰ ਉਹਨੂੰ ਡਾਇਰੈਕਟ ਇੰਡੀਆ ਭੇਜ ਦਿੱਤਾ ਗਿਆ। ਤੇ ਇੰਡੀਆ ਬੇਬੇ ਨੇ ਇੰਟਰਵਿਊ 'ਚ ਦੱਸਿਆ ਕਿ ਮੈਨੂੰ ਉਹ ਦਿਨ ਨਹੀਂ ਭੁੱਲਦਾ, ਮੇਰੇ ਕੈਦੀਆਂ ਵਾਲੇ ਕੱਪੜੇ ਪਵਾ ਕੇ ਜਦੋਂ ਮੈਨੂੰ ਲਿਆਂਦਾ ਗਿਆ ਸੀਗਾ, ਲਾਈਨ 'ਚ ਖੜਾਇਆ ਗਿਆ, ਤਾਂ ਕਹਿੰਦੀ ਮੇਰੀ ਇੱਕ ਜਿਹੜੀ ਰੈਪੂਟੇਸ਼ਨ ਲਾ ਲਓ ਵੀ ਇੱਕ ਬਜ਼ੁਰਗ ਮਾਤਾ ਦੀ ਕਿੰਨੀ ਬੇਇੱਜ਼ਤੀ ਜੀ ਵਾਲੀ ਗੱਲ ਹੋ ਗਈ। ਕਹਿੰਦੀ ਮੇਰੇ ਮਨ 'ਚੋਂ ਨਹੀਂ ਉਤਰ ਰਹੀ, ਮੇਰੇ ਮਨ 'ਚ ਘੁੰਮ ਰਹੀ ਆ ਗੱਲ ਕਿ ਮੇਰੇ ਨਾਲ ਇੱਕ ਜੇਲ੍ਹ 'ਚ ਕੈਦੀਆਂ ਵਾਲੇ ਕੱਪੜੇ ਪਾ ਕੇ ਕਹਿੰਦੀ ਮੇਰੀ ਇੱਕ ਲਾ ਲਓ ਵੀ ਬੜੀ ਬੇਇੱਜ਼ਤੀ ਹੋਈ, ਆਪਣੇ ਪੰਜਾਬ ਦੇ ਕਲਚਰ 'ਚ ਕਹਿ ਲਓ ਕਿ ਬਹੁਤ ਵੱਡੀ ਬੇਇੱਜ਼ਤੀ ਹੋਈ ਆ। ਮਾਤਾ ਆਪਦੇ ਆਪ ਨੂੰ ਮਹਿਸੂਸ ਕਰਦੀ ਆ, ਪਰ ਠੀਕ ਆ, ਕੋਈ ਗੱਲ ਨਹੀਂ। ਮਾਤਾ ਨੇ ਟਾਈਮ ਦੇ ਸਿਰ ਕੰਮ ਕੀਤਾ, ਪੈਸੇ ਕਮਾਏ, ਧੀ ਪੁੱਤ ਉਹਦੇ ਵੱਡੇ ਹੋਏ। ਕਹਿੰਦੀ ਵੀ ਉਦੋਂ ਬਾਅਦ ਮੈਨੂੰ ਕਹਿੰਦੇ ਪਹਿਲਾਂ ਬੰਬੇ ਦੱਸਿਆ ਸੀ, ਬੰਬੇ ਤਾਰਿਆ ਜਾਊਗਾ, ਫਿਰ ਉਸ ਤੋਂ ਬਾਅਦ ਦਿੱਲੀ। ਤੇ ਅੱਗੇ ਬੇਬੇ ਦੇ ਜੋ ਰਿਸ਼ਤੇਦਾਰ ਸੀ ਉਹ ਲੈਣ ਪਹੁੰਚੇ। ਤਕਰੀਬਨ ਬੇਬੇ 30 ਸਾਲਾਂ ਬਾਅਦ ਇੰਡੀਆ ਗਈ ਆ। ਉਹ ਕਹਿੰਦੀ ਮੈਂ ਇੰਡੀਆ ਆ ਨਹੀਂ ਸਕੀ ਸੀ ਕਿਉਂਕਿ ਮੇਰੇ ਕੋਲੇ ਗ੍ਰੀਨ ਕਾਰਡ ਹੈ ਨਹੀਂ ਸੀਗਾ, ਮੇਰੀ ਫੈਮਿਲੀ ਕੋਲੇ ਗ੍ਰੀਨ ਕਾਰਡ ਆ, ਬੱਚਿਆਂ ਕੋਲੇ, ਸਾਰਿਆਂ ਕੋਲੇ।
ਪੋਤੇ ਪੋਤੀਆਂ ਕੋਲੇ, ਮੁੰਡਿਆਂ ਕੋਲੇ ਲਾ ਲਓ, ਬਹੂਆਂ ਕੋਲੇ, ਪਰ ਮੇਰੇ ਕੋਲੇ ਕਹਿੰਦੀ ਹੈ ਨਹੀਂ ਸੀ, ਮੈਂ ਇੰਡੀਆ ਨਹੀਂ ਆ ਸਕੀ। ਹੁਣ ਇੰਡੀਆ ਆਈ ਹਾਂ 30 ਸਾਲਾਂ ਬਾਅਦ, ਪਰ ਕਹਿੰਦੀ ਮੇਰਾ ਹਾਲੇ ਬੱਚਿਆਂ ਨੂੰ ਮਿਲਣ ਦਾ ਵੀ ਮੈਂ ਬੱਚਿਆਂ ਨੂੰ ਮਿਲਾਂ, ਵਾਪਸ ਆਵਾਂ। ਪਰ ਕਾਨੂੰਨ ਦੇ ਦਾਇਰੇ ਦੇ ਅੰਦਰ ਰਹਿ ਕੇ ਇਹ ਪਤਾ ਲੱਗਦਾ ਕਿ ਉਹ ਹੁਣ ਕਦੇ ਵਾਪਸ ਨਹੀਂ ਆ ਸਕਦੀ। ਹੁਣ ਮਾਤਾ ਨੂੰ ਆਪਦੀ ਜਿਹੜੀ ਉਮਰ ਆ, ਉਹ ਇੰਡੀਆ 'ਚ ਹੀ ਰਹਿਣਾ ਪਊਗਾ ਤੇ ਉਹਨੂੰ ਇੱਥੋਂ ਡਿਪੋਰਟ ਕੀਤਾ ਗਿਆ ਗਾ। ਤੁਸੀਂ ਐਂ ਲਾ ਲਓ ਵੀ ਜਦੋਂ 30 ਸਾਲ ਹੋ ਗਏ ਸੀ ਕੇਸ ਚੱਲਦੇ ਨੂੰ, ਉਹਨਾਂ ਨੂੰ ਇੱਕ ਸਫਲਤਾ ਨਹੀਂ ਮਿਲੀ। ਜਿਹੜੇ ਬੱਚੇ ਹੁਣ ਆਏ ਨੇ ਜਾਂ 5-4 ਸਾਲਾਂ ਦੇ ਜਾਂ ਕੁਛ ਹੁਣ ਆਉਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਕਿੱਥੇ ਸਫਲਤਾ ਮਿਲ ਜੂਗੀ? ਤਾਂ ਵੀਰੋ, ਇੱਕ ਬੇਬੇ ਨੂੰ ਦੇਖ ਕੇ ਤੁਸੀਂ ਸਬਕ ਲਓ ਕਿ USA ਦੇ ਵਿੱਚ ਡਿਪੋਰਟ ਕਰ ਰਹੇ ਨੇ ਫੜ ਫੜ ਕੇ। ਬੇਬੇ ਦਾ ਤਾਂ ਪਤਾ ਲੱਗ ਗਿਆ, ਬਜ਼ੁਰਗ ਮਾਤਾ ਦਾ, ਕਿਉਂਕਿ ਇਹਦੇ ਘਰਦਿਆਂ ਨੇ ਪਿੱਛੇ ਧਰਨੇ ਲਾਏ, ਲੋਕ ਇਹਦੇ ਹੱਕ ਵਿੱਚ ਆਏ, ਕਿਉਂਕਿ ਇਹ ਇੱਕ ਨਿਊਜ਼ ਦੇ ਉੱਤੇ ਆ ਗਈ ਤਾਂ ਲੋਕਾਂ ਦੀ ਨਿਗਾਹ 'ਚ ਆ ਗਈ ਕਿ ਬੇਬੇ ਡਿਪੋਰਟ ਹੋਈ ਆ। ਜੇ ਕਿਤੇ ਇਹ ਆਮ ਲੋਕਾਂ ਵਾਂਗ ਜਿਵੇਂ ਫੜ ਕੇ ਜਹਾਜ਼ ਦੇ ਵਿੱਚ ਬਿਠਾ ਕੇ ਭਾਈ ਇੰਡੀਆ ਤਾਰਦਾ ਦਿਆ, ਉਹ ਨਵੇਂ ਬੱਚੇ ਨਿਊਜ਼ 'ਚ ਨਹੀਂ ਆਉ ਪਾਉਂਦੇ, ਉਹਨਾਂ ਦਾ ਪਤਾ ਨਹੀਂ ਲੱਗਦਾ ਵੀ ਕਿੰਨੇ ਕੁ ਡਿਪੋਰਟ ਹੋ ਰਹੇ ਨੇ, ਕਿਹਦਾ ਬੱਚਾ ਡਿਪੋਰਟ ਹੋ ਗਿਆ। ਡਿਪੋਰਟ ਬਹੁਤ ਹੋ ਰਹੇ ਨੇਗੇ, ਇਹ ਨਹੀਂ ਇਕੱਲੇ ਉੱਥੋਂ, ਇਹ ਕੈਨੇਡਾ ਦੇ ਵਿੱਚ ਵੀ ਜਾਰੀ ਕਰਤੇ। ਇਹਦੇ ਉੱਤੇ ਵੀ ਅਗਲੀ ਤੁਹਾਨੂੰ ਵੀਡੀਓ ਜ਼ਰੂਰ, ਅਗਲੀ ਵੀਡੀਓ 'ਚ ਜ਼ਰੂਰ ਦੱਸਾਂਗੇ ਕਿ ਕੈਨੇਡਾ ਦੇ ਵਿੱਚੋਂ ਵੀ ਡਿਪੋਰਟ ਕਰਨੇ ਬਹੁਤ ਜ਼ਿਆਦਾ, ਆਉਣ ਵਾਲੇ ਸਮੇਂ ਦੇ ਵਿੱਚ ਡਿਪੋਰਟ ਕਰਨੇ ਆ। ਕਈਆਂ ਨੂੰ ਡਿਪੋਰਟ ਕਰਨ ਦਾ ਹੁਕਮ ਵੀ ਸੁਣਾਏ, ਪਰ ਉਹ ਦੁਬਾਰੇ ਅਪੀਲ ਕਰ ਦਿੰਦੇ ਨੇ। ਇਹਦੀ ਅਗਲੇ ਅਗਲੇ ਪਾਰਟ 'ਚ ਵੀਡੀਓ ਲੈ ਕੇ ਆਵਾਂਗੇ ਵੀ ਲੋਕ ਕਿੰਨੇ ਖਿਲਾਫ ਨੇ। ਤੇ ਵੀਡੀਓ ਦੇਖਣ ਲਈ ਧੰਨਵਾਦ ਬਾਈ ਜੀ। ਕੋਈ ਵੀ ਤੁਹਾਨੂੰ ਵੀਡੀਓ ਵਧੀਆ ਲੱਗੇ ਜਾਂ ਕੋਈ ਵੀ ਪੁੱਛਣਾ ਹੋਵੇ ਤਾਂ ਕਮੈਂਟ ਕਰ ਸਕਦੇ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਬਾਈ ਜੀ।